ਸਵਾਗਤ ਹੈ ਤੁਹਾਡਾ Gurvinder family vlog and boutique ਵਿੱਚ। ਹਾਂਜੀ, ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਇਹ ਵੀਡੀਓ ਹੈਗੀ ਹੈ ਜੀ ਮੰਗਲਵਾਰ ਦੁਪਹਿਰ ਦੀ। ਹਾਂਜੀ ਫਰੈਂਡਸ, ਤੁਸੀਂ ਭਾਵੇਂ ਪੜ੍ਹੇ ਲਿਖੇ ਹੋ, ਤੁਸੀਂ ਭਾਵੇਂ ਅਨਪੜ੍ਹ ਹੋ, ਤੁਸੀਂ ਭਾਵੇਂ ਛੋਟੀ ਉਮਰ ਦੇ ਹੋ, ਤੁਸੀਂ ਭਾਵੇਂ ਵੱਡੀ ਉਮਰ ਦੇ ਹੋ, ਤਾਂ ਵੀ ਤੁਸੀਂ ਸਿਲਾਈ ਕੀਤੇ ਬਿਨਾਂ ਸਿਲਾਈ ਦੇ ਕੰਮ 'ਚੋਂ ਪੈਸੇ ਕਮਾ ਸਕਦੇ ਆ। ਉਹ ਕਿ ਤੁਸੀਂ ਕਿਸ ਤਰੀਕੇ ਨਾਲ ਸਿਲਾਈ ਦੇ ਕੰਮ 'ਚੋਂ ਪੈਸੇ ਕਮਾ ਸਕਦੇ ਆ? ਦੇਖੋ ਜੀ, ਤੁਸੀਂ ਜੇ ਅਗਰ ਤੁਹਾਨੂੰ ਸਿਲਾਈ ਆਉਂਦੀ ਆ, ਵਧੀਆ ਪ੍ਰੋਪਰ ਸਿਲਾਈ ਆਉਂਦੀ ਆ, ਹੈ ਨਾ। ਕਈ ਵਾਰ ਕੀ ਹੁੰਦਾ, ਆਪਾਂ ਸਿਲਾਈ ਕਰਨਾ ਚਾਹੁੰਦੇ ਹਾਂ ਜਾਂ ਆਪਣੇ ਕੋਲ ਟਾਈਮ ਨਹੀਂ ਹੁੰਦਾ ਜਾਂ ਆਪਣਾ ਥੋੜ੍ਹਾ ਜਿਹਾ ਘੱਟ ਦਿਸਣ ਲੱਗ ਜਾਂਦਾ ਜਾਂ ਆਪਣੀ ਥੋੜ੍ਹੀ ਏਜ ਜ਼ਿਆਦਾ ਹੋ ਜਾਂਦੀ ਆ ਜਾਂ ਆਪਣੀ ਬੈਕ ਦੁਖਣ ਲੱਗ ਜਾਂਦੀ, ਤਾਂ ਵੀ ਆਪਾਂ ਕਿਸੇ ਰੀਜਨ ਕਰਕੇ ਸਿਲਾਈ ਦਾ ਕੰਮ ਨਹੀਂ ਕਰ ਸਕਦੇ। ਅਤੇ ਬਟ ਆਪਾਂ ਨੂੰ ਐਂ ਹੁੰਦਾ ਵੀ ਆਪਾਂ ਸਿਲਾਈ ਕਰੀਏ ਨਾ, ਘਰ ਦੇ ਵਿੱਚ ਥੋੜ੍ਹਾ ਮੋਟਾ ਯੋਗਦਾਨ ਦੇਈਏ, ਪੈਸੇ ਦੇਈਏ ਥੋੜ੍ਹੇ ਮੋਟੇ, ਆਪਣਾ ਘਰ ਦਾ ਗੁਜ਼ਾਰਾ ਕਰੀਏ। ਅਤੇ ਜਿਹੜੀਆਂ ਆਪਾਂ ਨੂੰ ਪ੍ਰੋਬਲਮ ਹੈਗੀਆਂ, ਉਹਦੇ ਕਰਕੇ ਆਪਾਂ ਸਿਲਾਈ ਦਾ ਕੰਮ ਨਹੀਂ ਕਰ ਸਕਦੇ। ਤੁਸੀਂ ਕੀ ਕਰਨਾ ਜੀ, ਤੁਸੀਂ ਤੁਹਾਡੇ ਮੁਹੱਲੇ 'ਚ ਜਾਂ ਤੁਹਾਡੇ ਆਸ-ਪਾਸ, ਹੈ ਨਾ, ਤੁਸੀਂ ਕਿਤੇ ਵੀ ਆਪਦਾ ਸੈਂਟਰ ਖੋਲ੍ਹ ਸਕਦੇ ਹੋ। ਤੁਸੀਂ ਘਰੇ ਆਪਦਾ ਸੈਂਟਰ ਖੋਲ੍ਹ ਸਕਦੇ ਆ। ਮਹੀਨੇ ਦੀ ਬਹੁਤ ਵਧੀਆ ਆਮਦਨ ਹੁੰਦੀ। ਤੁਹਾਡੇ ਕੋਲ ਪੰਜ ਸੱਤ ਕੁੜੀਆਂ ਵੀ ਮਹੀਨੇ ਦੀਆਂ ਲੱਗ ਗਈਆਂ ਤਾਂ ਤੁਹਾਨੂੰ ਵਧੀਆ ਆਮਦਨ ਹੋਊਗੀ। ਤੁਸੀਂ ਸਿਰਫ 2 ਘੰਟੇ ਦੇਣੇ ਆ ਜੀ। ਤੁਸੀਂ ਇਹਦਾ ਟਾਈਮ ਰੱਖ ਲੈਣਾ 10 ਤੋਂ 12 ਵਜੇ ਤੀਕ ਦਾ ਜਾਂ 12 ਤੋਂ 2 ਵਜੇ ਤੀਕ ਦਾ। ਤੁਸੀਂ 2 ਘੰਟੇ ਲਾਉਣੇ ਆ, ਜਾਂ ਸੁਬਾਹ ਰੱਖ ਲਓ ਜਾਂ ਸ਼ਾਮ ਨੂੰ ਰੱਖ ਲਓ। ਇਹਦੇ ਵਿੱਚ ਵੀ ਤੁਹਾਨੂੰ ਵਧੀਆ ਕਮਾਈ ਹੁੰਦੀ ਹੈ ਜੀ। ਤੁਸੀਂ ਅਗਰ ਕੁੜੀ ਨੂੰ ਵਧੀਆ ਸਿਲਾਈ ਸਿਖਾਉਂਗੇ ਤਾਂ ਚਾਰ ਕੁੜੀਆਂ ਨੂੰ ਹੋਰ ਵੀ ਲੈ ਕੇ ਆਊਗੀ ਅਤੇ ਤੁਹਾਨੂੰ ਵਧੀਆ ਆਮਦਨ ਹੋਊਗੀ। ਤੁਸੀਂ ਆਪਦੇ ਮੁਹੱਲੇ ਦੇ ਆਸੇ ਪਾਸੇ ਵੀ ਸੈਂਟਰ ਖੋਲ੍ਹ ਸਕਦੇ ਹੋ ਜਾਂ ਤੁਸੀਂ ਨਾ ਕੀ ਲੈਂਦੇ ਆ ਵੀ ਆਪਦੇ ਪਿੰਡ 'ਚ ਨਾਲ ਕੋਈ ਪਿੰਡ ਹੁੰਦਾ ਨਾ, ਕਈ ਵਾਰ ਕੀ ਹੁੰਦਾ, ਪਿੰਡਾਂ ਦੇ ਵਿੱਚ ਨਹੀਂ ਵੀ ਸਿਲਾਈ ਸਿਖਾਉਂਦੇ, ਤੁਸੀਂ ਉੱਥੇ ਵੀ ਜਾ ਕੇ ਸੈਂਟਰ ਖੋਲ੍ਹ ਸਕਦੇ ਆ। ਅਤੇ ਅੱਜ ਕੱਲ੍ਹ ਸਿਲਾਈ ਦੇ ਵਧੀਆ ਪੈਸੇ ਬਣ ਜਾਂਦੇ ਆ ਜੀ ਸਿਲਾਈ 'ਚੋਂ। ਜਦੋਂ ਤੁਸੀਂ ਸੈਂਟਰ ਖੋਲ੍ਹਦੇ ਆ, ਅੱਜ ਕੱਲ੍ਹ 1000 ਰੁਪਈਆ, 1500 ਰੁਪਈਆ, 2000 ਰੁਪਈਆ ਮਹੀਨੇ ਦੀ ਸਿਲਾਈ ਹੁੰਦੀ ਹੈ ਜੀ ਸਿੱਖਣ ਵਾਲਿਆਂ ਦੀ, ਠੀਕ ਹੈ ਜੀ। ਤੁਸੀਂ ਉਹ ਸੈਂਟਰ ਖੋਲ੍ਹ ਕੇ ਅਤੇ ਤੁਸੀਂ ਵਧੀਆ ਆਮਦਨ ਕਰ ਸਕਦੇ ਆ ਅਤੇ ਇਹਦੇ ਨਾਲ ਤੁਹਾਡਾ ਗੁਜ਼ਾਰਾ ਵੀ ਵਧੀਆ ਚੱਲੀ ਜਾਊਗਾ ਅਤੇ ਤੁਹਾਡਾ ਜਿਹੜਾ ਸਿਲਾਈ ਦਾ ਸ਼ੌਂਕ ਵੀ ਪੂਰਾ ਹੋ ਜਾਊਗਾ। ਦੇਖੋ ਜੀ, ਅਗਰ ਆਪਾਂ ਸਿਲਾਈ ਕਰਦੇ ਹਾਂ ਨਾ, ਉਹਦੇ ਵਿੱਚ ਆਪਣੀ ਨਿਗਾਹ ਵੀ ਲੱਗਦੀ ਆ, ਟਾਈਮ ਵੀ ਆਪਾਂ ਨੂੰ ਦੇਣਾ ਪੈਂਦਾ, ਆਪਣੀ ਬੈਕ ਵੀ ਦੁਖਣ, ਸਾਰਾ ਕੁਛ ਹੀ ਹੁੰਦਾ ਜੀ ਸਿਲਾਈ ਦੇ ਕੰਮ 'ਚੋਂ। ਅਤੇ ਜੇ ਤੁਸੀਂ ਸਿਲਾਈ ਸਿਖਾਓਗੇ, ਸਿਰਫ ਤੁਹਾਨੂੰ 2 ਘੰਟੇ ਚਾਹੀਦੇ ਆ ਜੀ। ਇਹਦੇ ਵਿੱਚ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਭਾਵੇਂ ਤੁਸੀਂ ਏਜ ਵੱਡੀ ਦੇ ਹੋ, ਚਾਹੇ ਤੁਹਾਨੂੰ ਥੋੜ੍ਹਾ ਜਿਹਾ ਘੱਟ ਦਿਸਦਾ, ਚਾਹੇ ਤੁਹਾਡੀ ਬੈਕ ਦੁਖਦੀ ਹੈ, ਸਿਰਫ ਤੁਸੀਂ 2 ਘੰਟੇ ਕੱਢਣੇ ਆ। ਇਹਦੇ ਨਾਲ ਤੁਹਾਨੂੰ ਵਧੀਆ ਆਮਦਨ ਹੋਊਗੀ ਸਿਲਾਈ ਦੇ ਕੰਮ 'ਚੋਂ। ਅਤੇ ਬਾਕੀ ਜੀ ਮੈਂ ਤਾਂ ਇਹੀ ਕਹੂੰਗੀ, ਮੇਰੇ ਖੁਦ ਦੀਆਂ ਕੁੜੀਆਂ ਸਿਲਾਈ ਸਿੱਖਣ ਵਾਸਤੇ ਲੱਗੀਆਂ ਹੋਈਆਂ ਘਰੇ, ਨਾਲੇ ਮੈਂ ਸਿਲਾਈ ਦਾ ਕੰਮ ਕਰਦੀ ਹਾਂ, ਨਾਲੇ ਮੈਂ ਸਿਲਾਈ ਸਿਖਾਉਂਦੀ ਹਾਂ। ਮੈਂ ਉਹਨਾਂ ਤੋਂ 1000 ਰੁਪਈਆ ਮਹੀਨਾ ਲੈਂਦੀ ਹਾਂ ਜੀ। ਤੁਸੀਂ ਆਪਦੇ ਏਰੀਏ ਦੇ ਹਿਸਾਬ ਨਾਲ ਦੇਖ ਸਕਦੇ ਹੋ, 1500 ਰੁਪਈਆ ਵੀ ਲੈ ਸਕਦੇ ਹੋ, 2000 ਰੁਪਈਆ ਵੀ ਲੈ ਸਕਦੇ ਆ। ਅਗਰ ਤੁਹਾਡੇ ਕੋਲ ਵਰਕ ਵਾਲੀ ਮਸ਼ੀਨ ਹੈਗੀ ਤਾਂ ਬਹੁਤ ਹੀ ਵਧੀਆ, ਤੁਸੀਂ ਵਰਕ ਵੀ ਸਿਖਾ ਸਕਦੇ ਹੋ। ਵਰਕ ਦੀ ਜਿਹੜੀ ਸਿਖਾਈ ਹੁੰਦੀ ਉਹ ਜ਼ਿਆਦਾ ਹੁੰਦੀ ਆ। 2000, 2500, 3000 ਤੀਕ ਉਹਦੀ ਸਿਲਾਈ ਵੀ ਹੋ ਜਾਂਦੀ ਹੈ, ਸਿਖਾਈ ਇਸ ਤੋਂ ਵੱਧ ਵੀ ਹੋ ਜਾਂਦੀ ਹੈ। ਇਹਦੇ ਨਾਲ ਤੁਹਾਡਾ ਵਧੀਆ ਗੁਜ਼ਾਰਾ ਚੱਲੂਗਾ ਜੀ, ਵਧੀਆ ਆਮਦਨ ਬਣੂਗੀ।
ਅਗਰ ਤੁਸੀਂ ਆਪਦਾ ਸੈਂਟਰ ਖੋਲ੍ਹਦੇ ਆ, ਤੁਸੀਂ ਉੱਥੇ ਟੇਲਰ ਮਟੀਰੀਅਲ ਦਾ ਸਮਾਨ ਵੀ ਲਿਆ ਕੇ ਸੇਲ ਕਰ ਸਕਦੇ ਆ। ਜਿਹੜੀਆਂ ਕੁੜੀਆਂ ਤੁਹਾਡੇ ਕੋਲ ਸਿਲਾਈ ਲੱਗਣਗੀਆਂ ਸਿੱਖਣ ਵਾਸਤੇ ਜੀ, ਤੁਸੀਂ ਉਹਨਾਂ ਨੂੰ ਆਪਦਾ ਸਮਾਨ ਵੀ ਸੇਲ ਕਰ ਸਕਦੇ ਹੋ। ਰੀਲ, ਬੁਕਰਮ, ਗਲੇ, ਐਂਚੀ ਟੇਪ, ਚਾਕ, ਕੈਂਚੀ, ਇਹ ਤੁਸੀਂ ਸਾਰਾ ਸਮਾਨ ਰੱਖ ਸਕਦੇ ਹੋ ਆਪਦੇ ਕੋਲੇ। ਇਹ ਤੁਸੀਂ ਸਮਾਨ ਉਹਨਾਂ ਨੂੰ ਸੇਲ ਕਰ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਡਬਲ ਮੁਨਾਫਾ ਹੋਊਗਾ ਜੀ। ਇੱਕ ਤਾਂ ਤੁਸੀਂ ਜਿਹੜੀ ਮਹੀਨੇ ਦੀ ਸਿਲਾਈ ਸਿਖਾਈ ਦੇ ਪੈਸੇ ਲੈਣੇ ਉਹ ਹੋ ਜਾਣਗੇ, ਇੱਕ ਜਿਹੜਾ ਤੁਸੀਂ ਇਹ ਸਮਾਨ ਸੇਲ ਕਰੋਗੇ ਇਹਦੇ ਨਾਲ ਤੁਹਾਡੇ ਪੈਸੇ ਹੋ ਜਾਣਗੇ ਜੀ, ਤੁਹਾਨੂੰ ਡਬਲ ਮੁਨਾਫਾ ਹੋਊਗਾ ਅਤੇ ਵਧੀਆ ਤੁਹਾਡਾ ਖਰਚਾ ਪਾਣੀ ਨਿਕਲੂਗਾ ਜੀ ਇਹਦੇ ਨਾਲ। ਨਾਲ ਤਾਂ ਜੀ ਤੁਸੀਂ ਘਰੇ ਸਿਲਾਈ ਦਾ ਕੰਮ ਨਹੀਂ ਕਰਦੇ ਤਾਂ ਵੀ ਤੁਹਾਨੂੰ ਪੈਸੇ ਇਹਦੇ ਨਾਲ ਆਉਣਗੇ ਅਤੇ ਵਧੀਆ ਆਮਦਨ ਆਉਂਦੀ ਆ। 10 ਕੁੜੀਆਂ, ਜੇ ਤੁਸੀਂ 1000 ਰੁਪਈਆ ਨਾਲ ਵੀ ਮਹੀਨਾ ਰੱਖਿਆ, 10 ਕੁੜੀਆਂ ਲਾਈਆਂ, ਤੁਹਾਨੂੰ 10,000 ਰੁਪਈਆ ਬਣ ਗਿਆ ਜੀ ਮਹੀਨੇ ਦਾ। ਠੀਕ ਆ ਜੀ, ਇਹਦੇ ਨਾਲ ਤੁਹਾਡਾ ਕੰਮ ਵਧੂਗਾ ਜੀ। ਤੁਹਾਨੂੰ ਵੇਖ ਕੇ ਹੋਰ ਵੀ ਚਾਰ ਕੁੜੀਆਂ ਲੱਗਣਗੀਆਂ ਤੁਹਾਡੇ ਕੋਲ, ਅਗਰ ਤੁਹਾਡਾ ਸਿਲਾਈ ਦਾ ਕੰਮ ਵਧੀਆ ਤੁਸੀਂ ਸਿਖਾਉਣੇ ਆ ਉਹਨਾਂ ਨੂੰ। ਅਤੇ ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਖਰਚੇ ਬਹੁਤ ਜ਼ਿਆਦੇ ਆ ਅਤੇ ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਆਪਦੇ ਪੈਰਾਂ ਸਿਰ 'ਤੇ ਖੜ੍ਹੀਆਂ ਹੋਣਗੀਆਂ, ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਹੈ ਜੀ। ਅਤੇ ਤੁਸੀਂ ਵਧੀਆ ਕੰਮ ਸਟਾਰਟ ਕਰ ਸਕਦੇ ਆ। ਨਾਲ ਤਾਂ ਤੁਹਾਡੇ ਜੀ ਰੈਪੂਟੇਸ਼ਨ ਵਧੂਗੀ ਇਹਦੇ ਨਾਲ, ਨਾਲੇ ਤੁਹਾਡਾ ਕੰਮ ਵਧੀਆ ਚੱਲੂਗਾ। ਅਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਮੋਟੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਅਤੇ ਹਾਂਜੀ ਫਰੈਂਡਸ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਆਪਾਂ ਸਾਰੇ ਸੂਟ ਦੀ ਸਿਲਾਈ ਦੀ ਫਿਟਿੰਗ ਲਾ ਲਈ ਹੈ ਅਤੇ ਹੁਣ ਆਪਾਂ ਬਾਜੂ ਅਟੈਚ ਕਰਦੇ ਹਾਂ। ਬਾਜੂ ਆਪਾਂ ਕਿਸ ਤਰੀਕੇ ਨਾਲ ਅਟੈਚ ਕੀਤੀ ਆ? ਜਿਹੜਾ ਆਪਣਾ ਸੂਟ ਦਾ ਕੱਪੜਾ ਹੈਗਾ ਉਹ ਤਾਂ ਪੁੱਠਾ ਹੈਗਾ ਜੀ, ਤੇ ਜਿਹੜੀ ਬਾਜੂ ਆਪਣੀ ਉਹ ਸਿੱਧੀ ਆ। ਠੀਕ ਹੈ ਜੀ, ਫਰੰਟ ਵਾਲੀ ਕਾਟ ਨਾਲ ਫਰੰਟ ਵਾਲੀ ਕਾਟ ਮਿਲਾ ਕੇ ਤੇ ਬਾਂਹ ਨੂੰ ਆਪਾਂ ਸੂਟ ਦੇ ਵਿੱਚ ਪਾਇਆ, ਮੋਢੇ ਦੇ ਵਿੱਚ ਬਾਂਹ ਪਾ ਕੇ ਆਪਾਂ ਸਿੱਧੀ ਕੀਤੀ ਹੋਈ ਬਾਂਹ ਆਪਣੀ ਤੇ ਉੱਪਰ ਆਪਣਾ ਸਿਲਾਈ ਲਾਤੀ। ਇਸ ਤਰ੍ਹਾਂ ਬਾਜੂ ਅਟੈਚ ਕਰਨ ਨਾਲ ਵਧੀਆ ਬਾਜੂ ਅਟੈਚ ਹੁੰਦੀ ਹੈ ਜੀ, ਕਿਸੇ ਪਾਸੇ ਕੋਈ ਵਲ ਨਹੀਂ ਪੈਂਦਾ। ਬਹੁਤ ਵਧੀਆ ਸੌਖਾ ਤਰੀਕਾ ਜੀ ਇਹ। ਤੇ ਕੱਲ੍ਹ ਤੁਹਾਨੂੰ ਮੈਂਨੇ ਦਿਖਾਇਆ ਸੀਗਾ ਵੀਡੀਓ ਦੇ ਵਿੱਚ ਜੀ, ਆਪਾਂ ਲਾਈਨਿੰਗ ਵਾਲੇ ਸੂਟ ਦੀ ਜਿਹੜੀ ਸਟਿਚਿੰਗ ਕੀਤੀ ਸੀ ਸਾਰੀ, ਵੀ ਆਪਾਂ ਕਿਸ ਤਰੀਕੇ ਨਾਲ ਪਲੇਟਾਂ ਪਾਉਣੀਆਂ ਲਾਈਨਿੰਗ ਵਾਲੇ ਸੂਟ ਦੇ ਵਿੱਚ। ਤੁਹਾਡੇ ਨਾਲ ਕੁਛ ਕੁ ਗੱਲਾਂ ਆਪਾਂ ਸ਼ੇਅਰ ਕੀਤੀਆਂ ਤੇ ਕੁਛ ਕੁ ਆਪਾਂ ਸੂਟ ਦੀ ਤੁਹਾਨੂੰ ਸਿਲਾਈ ਦਿਖਾਈ ਹੈ। ਤੇ ਕੱਲ੍ਹ ਵਾਲੀ ਵੀਡੀਓ ਵੀ ਮੈਂ ਉਮੀਦ ਕਰਦੀ ਹਾਂ ਸਾਰਿਆਂ ਨੇ ਦੇਖੀ ਹੋਊਗੀ ਤੇ ਕੁਛ ਨਾ ਕੁਛ ਜ਼ਰੂਰ ਸਿੱਖਿਆ ਹੋਊਗਾ। ਤੇ ਅੱਜ ਵਾਲੀ ਵੀਡੀਓ ਵੀ ਤੁਸੀਂ ਸਾਰੀ ਦੇਖਿਓ, ਕਿਤੇ ਸਕਿਪ ਨਾ ਕਰਿਓ ਤੇ ਕੁਛ ਨਾ ਕੁਛ ਤੁਹਾਨੂੰ ਜ਼ਰੂਰ ਸਿੱਖਣ ਨੂੰ ਮਿਲੂਗਾ ਇਹਦੇ ਵਿੱਚੋਂ ਵੀ। ਨਾਲ ਤਾਂ ਜੀ ਤੁਹਾਡਾ ਸਿਲਾਈ ਦਾ ਜਿਹੜਾ ਕੰਮ ਦੀ ਆਮਦਨ ਦਾ ਗੱਲ ਹੋ ਗਈ ਜੀ ਵਿੱਚ, ਉਹ ਤੁਹਾਨੂੰ ਵਧੀਆ ਸਿੱਖਣ ਨੂੰ ਮਿਲਿਆ ਤੇ ਨਾਲੇ ਆਪਣੇ ਸੂਟ ਜਿਹੜੀ ਸਟਿਚਿੰਗ ਹੋ ਗਈ, ਆਪਾਂ ਕਿਸ ਤਰੀਕੇ ਨਾਲ ਸੂਟ ਦੀ ਸਟਿਚਿੰਗ ਕੀਤੀ ਆ। ਤੇ ਸੋ ਫਰੈਂਡਸ, ਆਪਾਂ ਅਗਾਂਹ ਵਾਲੀ ਵੀਡੀਓ ਵੀ ਕਿਸੇ ਹੋਰ ਗੱਲਬਾਤ ਤੇ ਲੈ ਕੇ ਆਵਾਂਗੇ, ਨਵੀਂ ਜਾਣਕਾਰੀ ਤੇ ਲੈ ਕੇ ਆਵਾਂਗੇ। ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਬਾਏ ਬਾਏ ਜੀ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ।